ਇਹ ਚੰਡ ਦਾ ਹੀ ਹੰਕਾਰ ਜੁਦਾ ਕੀਤਾ ਹੈ ਕਹਿ ਲੋ, ਚੰਡ ਦੀ ਹਉਮੈ ਮਾਰੀ ਹੈ। ਮੁੰਡ ਕੋ ਮੁੰਡ ਜੁਦਾ ਕਰਕੇ, ਹੁਣ ਮੁੰਡ ਦਾ ਮੁੰਡੇ ਜੁਦਾ ਕੀਤਾ, ਇਹਦਾ ਮਤਲਬ ਮੁੰਡ ਦਾ ਵੀ ਕੋਈ ਮੁੰਡ ਹੈ। ਉਹ ਤਾਂ ਆਪੇ ਸਿਰ ਹੈ। ਮੁੰਡ ਦਾ ਅਰਥ ਹੁੰਦਾ ਸਿਰ। ਸਿਰ ਦਾ ਸਿਰ ਕੀ ਹੁੰਦਾ? ਸਿਰ ਦਾ ਸਿਰ ਕੀ ਹੁੰਦਾ? ਸਿਰ ਦੇ ਵਿੱਚ ਜਿਹੜੀ ਹੈ ਨਾ ਖਰਾਬੀ ਪੈਦਾ ਹੋਈ ਹਉਮੈ ਦੀ ਦਿਮਾਗ 'ਚ, ਉਹ ਮੁੰਡ ਹੈ ਇਹਦਾ। ਮੁੰਡ ਕੋ ਮੁੰਡ ਜੁਦਾ ਕਰਕੇ ਅਬ ਚੰਡ ਕੋ ਹੱਥ ਲਗਾਵਤ ਚੰਡੀ।
ਲਗਾਈ ਚੰਡੀ।
ਚੰਡ ਨੂੰ ਹੱਥ ਹੀ ਲਾਇਆ ਉਹਨੇ, ਟੱਚੇ ਕੀਤਾ, ਸਪਰਸ਼ ਕੀਤਾ। ਦਰਸ਼ਨ ਪਰਸੀਏ ਗੁਰੂ ਕੇ ਜਨਮ।
ਜਨਮ ਮਰਨ ਦੁਖ।
ਉਹ ਤਾਂ ਜੰਮੇ ਹੀ ਨੇ ਦੋਏ, ਫਿਰ ਇਕੱਠੇ ਹੋ ਕੇ ਜੰਮੇ ਨੇ। ਉਹਨੂੰ ਤਾਂ ਆਪਣੇ ਨਾਲ ਹੀ ਰਲਾਇਆ। ਜੇ ਸਾਰੀ Gurbani ਦੀ ਸਮਝ ਨਾ ਹੋਵੇ ਨਾ, ਇਹਦੇ ਅਰਥ ਨਹੀਂ ਹੋ ਸਕਦੇ।
ਨਮੋ ਚੰਡ।
ਇੱਥੇ ਆ ਕੇ ਤਾਂ ਬਹੁਤ ਜ਼ਿਆਦਾ ਔਖਾ ਹੋ ਗਿਆ ਨਾ। ਉੱਥੇ ਤੇ ਚਲੋ ਕਰਦੇ ਆਏ ਆ, ਜੰਗ ਸੀਗੀ। ਇੱਥੇ ਆ ਕੇ ਤਾਂ ਬਹੁਤ ਉਹਦੇ ਵਿੱਚ ਲੀਕ 'ਚ ਰਹਿ ਕੇ ਚੱਲਣਾ ਪਊ। ਨੌ ਰੱਖੇ ਹੋਏ ਨੇ ਨਾ, ਨਾਵਾਂ ਦੇ ਪਿੱਛੇ ਫਿਲਾਸਫੀ ਕੀ ਹੈ, ਨਾਵਾਂ ਦੇ ਪਿੱਛੇ ਗਿਆਨ ਕੀ ਹੈ।
ਨਮੋ ਚੰਡ ਮੁੰਡਾਰਦਣੀ ਭੂਪੀ ਭੂਪਾ।
ਭੂਪੀ ਰਾਣੀ ਹੈ ਤੂੰ, ਭੂਪਾ ਭੂਪਾ ਕਹਿ ਲੋ, ਚਾਹੇ ਰਾਜਾ ਕਹਿ ਲੋ, ਚਾਹੇ ਰਾਣੀ ਕਹਿ ਲੋ, ਚਾਹੇ ਭੂਪੀ ਕਹਿ ਲੋ, ਚਾਹੇ ਭੂਪਾ ਕਹਿ ਲੋ।
ਨਮੋ ਚਾਮਰੰ ਚੀਰਨੀ ਚਿੱਤਰੰ ਰੂਪੰ। ਨਮੋ ਚਾਮਰੰ।
ਚਾਮਰੰਗ ਚੀਰਨੀ ਚਿੱਤਰ ਰੂਪਮ। ਆ ਜਿਹੜੇ ਚਾਮਰੋ ਢਾਲ ਨੂੰ ਕਹਿੰਦੇ ਨੇ, ਢਾਲ ਨਹੀਂ ਹੈ, ਸਰੀਰ ਹੈ ਸਾਡਾ ਢਾਲ ਮੂਹਰੇ। ਜਦੋਂ ਕੋਈ ਚੀਜ਼ ਮੂਹਰੇ ਤੇ ਵੱਜਦੀ ਹੈ, ਸਰੀਰ ਤੇ ਹੀ ਵੱਜਦੀ ਹੈ ਨਾ, ਆਤਮਾ ਤੇ ਤਾਂ ਲੱਗਦੀ ਨਹੀਂ, ਸਰੀਰ ਢਾਲ ਹੈ। ਜੇ ਕੋਈ ਚੀਜ਼ ਮਾਰੂਗਾ ਇੱਟ ਵੱਟਾ, ਸਰੀਰ ਤੇ ਹੀ ਲੱਗਦਾ ਨਾ, ਸਰੀਰ ਢਾਲ ਆਤਮਾ ਦੇ ਤਾਂ ਲੱਗਦਾ ਨਹੀਂ। ਸੱਟ ਆਤਮਾ ਨੂੰ ਮਹਿਸੂਸ ਹੁੰਦੀ ਹੈ, ਲੱਗਦਾ ਸਰੀਰ ਦੇ। ਚੋਟ ਤਾਂ ਆਤਮਾ ਮਹਿਸੂਸ ਕਰਦੀ ਹੈ, ਪਰ ਲੱਗਦਾ ਸਰੀਰ ਦੇ। ਇਹ ਚਾਮਰੰਗ ਅਸਲ 'ਚ ਸਰੀਰ ਨੂੰ ਕਿਹਾ ਹੈ, ਇਹੀ ਢਾਲ ਹੈ।
ਨਮੋ ਚਾਮਰੰ ਚੀਰਨੀ
ਚੀਰਨ ਵਾਲੀ ਸਰੀਰ ਨੂੰ ਚੀਰ ਕੇ ਘੜ ਕੇ ਵੱਖਰਾ ਕਰ ਦਿੰਦੀ ਹੈ। ਘੜ ਕੇ ਘੜੀਏ ਸੁਰਤ ਮਤ ਮਨ ਬੁੱਧ ਹੈ ਨਾ, ਮਨ ਨੂੰ ਘੜ ਕੇ ਇਹਦੇ ਨਾਲ ਜਿਹੜੀ ਮੈਲ ਹੈ ਮਾਇਆ ਦੀ, ਮੋਹ ਹੈ, ਸਾਰਾ ਲਾਹ ਦਿੰਦੀ ਹੈ।
ਚਿੱਤਰੰ ਰੂਪੰ, ਚਿੱਤਰ ਰੂਪੰ।
ਚਿੱਤਰੰਗ ਰੂਪ ਹੈ, ਚਿੱਤਰ ਰੂਪ ਹੈ ਤੂੰ। ਦੇਖੋ ਜਿਹੜੀ ਮੂਰਤੀ ਹੈ ਚਿੱਤਰ ਰੂਪ ਨਹੀਂ ਹੈ, ਮੂਰਤੀ ਚਿੱਤਰ ਰੂਪ ਨਹੀਂ, ਚਿੱਤਰ ਹੋਰ ਹੁੰਦਾ, ਉਹ ਤਾਂ ਸੋਲਿਡ ਚੀਜ਼ ਹੈ, ਚਿੱਤਰ ਕਿੱਥੇ ਹੈ? ਚਿੱਤਰ ਤਾਂ ਖਾਲੀ ਤਸਵੀਰ ਹੁੰਦੀ ਹੈ ਨਾ। ਤੂੰ ਚਿੱਤਰ ਰੂਪ ਹੈ, ਜਿਵੇਂ ਸ਼ੀਸ਼ੇ ਦੇ ਵਿੱਚ ਮੁਕਰਮਾ ਹੈ ਜਾਂ ਛਾਈ, ਸ਼ੀਸ਼ੇ 'ਚ ਕੀ ਹੁੰਦਾ? ਚਿੱਤਰ ਹੁੰਦਾ।
ਹੁੰਦਾ ਵੀ ਹੈ, ਦੀਂਦਾ ਵੀ ਇਧਰੋਂ ਦੀ, ਹੁੰਦਾ ਵੀ ਕੁਝ ਨਹੀਂ, ਪਿਛਲੇ ਪਾਸੇ ਜਾ ਕੇ ਦੇਖ ਲਓ ਕੁਝ ਵੀ ਨਹੀਂ ਹੁੰਦਾ। ਇਹੋ ਜਿਹੀ ਤੂੰ ਹੈ ਵੀ। ਬੁੱਧੀ ਜੇ ਕਹੀਏ, ਬੁੱਧੀ ਕੋਈ ਚੀਜ਼ ਹੈ, ਬੁੱਧੀ ਹੈ ਕੀ ਦਿਖਾਊਗਾ ਬੁੱਧੀ ਦਾ? ਬੁੱਧੀ ਇਹ ਬੜਾ ਬੁੱਧਵਾਨ ਹੈ, ਇਹ ਬੁੱਧੀਹੀਨ ਹੈ, ਪਤਾ ਲੱਗਦਾ ਹੈ, ਪਰ ਚਿੱਤਰ ਹੈ ਬੁੱਧੀ ਦਾ। ਇਹ ਵੀ ਪਤਾ ਲੱਗਦਾ ਬੁੱਧਵਾਨ ਹੈ, ਇਹ ਵੀ ਪਤਾ ਲੱਗਦਾ ਬੁੱਧੀਹੀਨ ਹੈ, ਦੇਖਣ ਨੂੰ ਕੁਝ ਨਹੀਂ ਹੈ। ਇਹ ਜਿਹਾ ਚਿੱਤਰ ਰੂਪ ਹੈ। ਬੁੱਧਵਾਨ ਦਾ ਵੀ ਆਪ ਲੋਕਾਂ ਨੂੰ ਪਤਾ ਹੁੰਦਾ, ਬੁੱਧੀਹੀਨ ਦਾ ਵੀ ਪਤਾ ਹੁੰਦਾ। ਹੋਰ ਕੋਈ ਤੇਰਾ ਸਰੀਰ ਨਹੀਂ ਹੈਗਾ। ਬੁੱਧਵਾਨੀ ਦਾ ਵੀ ਪਤਾ ਲੱਗ ਜਾਂਦਾ, ਬੁੱਧੀਹੀਨਤਾ ਦਾ ਵੀ ਪਤਾ ਲੱਗ ਜਾਂਦਾ, ਦੋਹਾਂ ਚੀਜ਼ਾਂ ਦਾ ਪਤਾ ਲੱਗਦਾ ਨਾ ਸੰਸਾਰ 'ਚ। ਬਸ ਇਹੀ ਹੈ ਰੂਪ ਤੇਰਾ, ਇਹੋ ਜਿਹਾ ਹੀ ਚਿੱਤਰ ਹੈ ਤੇਰਾ। ਜਿਹੋ ਜਿਹਾ ਚਿੱਤਰ ਹੁੰਦਾ ਉਹ ਜਿਹਾ ਪਤਾ ਲੱਗ ਜਾਂਦਾ ਲੋਕਾਂ ਨੂੰ, ਉਹਦੇ ਕੰਮ ਤੋਂ ਪਤਾ ਲੱਗ ਜਾਂਦਾ, ਉਹਦੇ ਬੋਲਚਾਲ ਤੋਂ ਪਤਾ ਲੱਗ ਜਾਂਦਾ।
ਨਮੋ ਪਰਮ ਪ੍ਰਗਿਆ ਬਿਰਾਜੈ ਅਨੂਪੰ।
ਨਮੋ ਪਰਮ ਪ੍ਰਗਿਆ। ਪਰਮ ਪ੍ਰਗਿਆ ਹੁੰਦੀ ਹੈ ਵਿਵੇਕ ਬੁੱਧੀ। ਵਿਵੇਕ ਬੁੱਧੀ ਨੂੰ ਕਹਿੰਦੇ ਨੇ, ਜਾਂ ਇਹ ਜਿਹੜੀ ਹੁੰਦੀ ਹੈ ਵਿਦਿਆ, ਬ੍ਰਹਮ ਵਿਦਿਆ। ਅਸਲ 'ਚ ਬ੍ਰਹਮ ਵਿਦਿਆ ਤਾਂ ਨਹੀਂ ਕਹਿ ਸਕਦੇ, ਉਹ ਤਾਂ ਵਿਦਿਆ ਹੁੰਦੀ ਹੈ, ਅਲੱਗ ਚੀਜ਼ ਹੈ। ਵਿਵੇਕ ਬੁੱਧੀ ਹੈ। ਵਿਦਿਆ ਤਾਂ ਬਣਾਈ ਹੋਈ ਚੀਜ਼ ਹੁੰਦੀ ਹੈ ਨਾ, ਬੁੱਧੀ ਤੋਂ ਪੈਦਾ ਹੋਈ ਹੋਈ ਚੀਜ਼ ਹੈ। ਇਹ ਸਭ ਕੁਝ ਲਿਖੀ ਜਾਂਦੇ ਨੇ ਵਿੱਚ, ਇਹਨਾਂ ਨੂੰ ਕਲੀਅਰ ਨਹੀਂ ਹੈ ਗੱਲ। ਪੰਡਤਾਂ ਨੂੰ ਗੱਲ ਕਲੀਅਰ ਨਹੀਂ ਸੀ। ਕਲੀਅਰ ਹੋਵੇ ਤਾਂ ਇਹ ਫਿਰ ਦੇਵੀ ਦੇਵਤਿਆਂ ਨੂੰ ਕਿਉਂ ਮੰਨਣ? ਬਾਵਜੂਦ ਇਹਦੇ ਇਹ ਦੇਵੀ ਦੇਵਤਿਆਂ ਨੂੰ ਫਿਰ ਉਵੇਂ ਮੰਨੀ ਜਾਂਦੇ ਨੇ।
ਨਮੋ ਪਰਮ ਪ੍ਰਗਿਆ ਬਿਰਾਜੈ ਅਨੂਪੰ।
ਬਰਾਜਾ ਅਨੂਪਮ ਵਿਰਾਜਦੀ ਹੈ, ਉਹਦਾ ਵਜੂਦ ਹੈ, ਪਰ ਰੂਪ ਉਹਦਾ ਐਸਾ ਹੈ ਜਿਹੜਾ ਦੱਸਿਆ ਨਹੀਂ ਜਾ ਸਕਦਾ, ਉਹਦੀ ਕੋਈ ਮਿਸਾਲ ਨਹੀਂ ਦਿੱਤੀ ਜਾ ਸਕਦੀ। ਅਨੂਪ ਰੂਪ ਹੈ ਉਹਦਾ, ਜਿਹੋ ਜਿਹਾ ਹੋਰ ਕਿਸੇ ਦਾ ਰੂਪ ਨਹੀਂ, ਹੋਰ ਨਹੀਂ ਰੂਪ ਹੈ ਕਿਸੇ ਦਾ ਜਿਹਾ, ਅਨੂਪ ਹੈ, ਅਨੂਪਮ ਹੈ ਬਸ।
ਨਮੋ ਪਰਮ ਰੂਪਾ ਨਮੋ ਕਰੂਰ ਕਰਮਾ।
ਨਮੋ ਪਰਮ ਰੂਪਾ, ਤੂੰ ਪਰਮ ਰੂਪ ਹੈ, ਇਸ ਕਰਕੇ ਤੈਨੂੰ ਨਮਸਕਾਰ ਹੈ। ਪਰਮ ਰੂਪ ਹੁੰਦਾ ਜਿਸ ਤੋਂ ਅੱਛਾ ਰੂਪ ਹੋਰ ਕਿਸੇ ਦਾ ਹੋਵੇ ਹੀ ਨਾ। ਰੂਪ ਅਸਲ ਦੇ ਵਿੱਚ ਸੁੰਦਰਤਾ ਨੂੰ ਕਹਿੰਦੇ ਨੇ। ਤੇਰੀ ਸੁੰਦਰਤਾ ਐਸੀ ਹੈ, ਇਹ ਤੋਂ ਜ਼ਿਆਦਾ ਸੁੰਦਰਤਾ ਹੋਰ ਹੁੰਦੀ ਹੋਈ ਨਹੀਂ, ਹੋ ਹੀ ਨਹੀਂ ਸਕਦੀ, ਹੁੰਦੀ ਹੋਈ ਨਹੀਂ। ਬਸ ਸਭ ਤੋਂ ਜ਼ਿਆਦਾ ਸੁੰਦਰ ਬੁੱਧ ਜਿਹੜੀ ਹੈ ਉਹ ਵਿਵੇਕ ਬੁੱਧੀ ਹੈ। ਇਹ ਸਾਰੇ ਗੁਣੇ ਗੁਣ ਨੇ, ਔਗਣ ਹੈ ਨਹੀਂ। ਜਿੱਥੇ ਔਗਣ ਹੋਊ, ਕੋਈ ਕਮੀ ਹੋਊ, ਉਹ ਸੁੰਦਰਤਾ ਦੇ ਵਿੱਚ ਦਾਗ ਹੋ ਜਾਂਦਾ। ਕਮੀ ਸੁੰਦਰਤਾ 'ਚ ਦਾਗ ਹੈ। ਜਦ ਕੋਈ ਕਮੀ ਉਹ ਹੈ ਨਹੀਂ ਤੇ ਫਿਰ ਪਰਮ ਰੂਪ ਹੈ।
ਨਮੋ ਕਰੂਰ ਕਰਮਾ।
ਕਰੂਰ ਕਰਮ ਵੀ ਹੈ, ਕਰੂਰ ਕਰਮ ਵੀ ਹੈ। ਜਿਹੜੇ ਕਰੂਰ ਕਰਮ ਨੇ, ਜਿਵੇਂ ਬੜੇ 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 ਭੁਚਾਲ ਆਉਂਦੇ ਨੇ, ਸਾਨੂੰ ਕਰੂਰ ਕਰਮ ਲੱਗਦੇ ਨੇ, ਸਰਵਨਾਸ਼ ਹੋ ਜਾਂਦਾ ਹੈ।
ਇਹਨੂੰ ਖੋਲ ਦੇ ਮਾੜਾ ਜਿਹਾ, ਕਰੂਰ ਕਰਮਾ।
ਬਹੁਤ ਕੁਝ ਇੱਥੇ ਬੜੀਆਂ ਬੜੀਆਂ ਜੰਗਾਂ ਹੋ ਜਾਂਦੀਆਂ ਨੇ,
ਸੁਨਾਮੀ ਲਹਿਰਾਂ।
ਲਹਿਰਾਂ ਵੀ ਨੇ। ਇੱਥੇ ਤਾਂ ਪਰਲੇ ਆ ਜਾਂਦੀ ਹੈ, ਮਨ ਪਰਲੇ ਆ ਜਾਂਦੀ ਹੈ। ਤੇ ਇਹ ਕਰਮ ਵੀ ਤੇਰਾ ਹੀ ਹੈ, ਕਿਸੇ ਹੋਰ ਦਾ ਨਹੀਂ ਹੈ। ਪੈਦਾ ਕਰਨਾ ਔਰ ਵਿਨਾਸ਼ ਕਰਨਾ ਇਹ ਤੇਰਾ ਹੀ ਕੰਮ ਹੈ। ਇਹ ਨਹੀਂ ਹੈ ਵਿਨਾਸ਼ ਕੋਈ ਹੋਰ ਕਰ ਦਿੰਦਾ। ਤੂੰ ਪੈਦਾ ਕਰਦੀ ਹੈ, ਵਿਨਾਸ਼ ਕੋਈ ਹੋਰ ਕਰ ਦਿੰਦਾ। ਅਸੀਂ ਇਹਨੂੰ ਕਰੂਰ ਕਰਮ ਸਮਝਦੇ ਹਾਂ। ਜਿਹੜੇ ਕਰੂਰ ਕਰਮ ਮੰਨੇ ਜਾਂਦੇ ਨੇ ਉਹ ਵੀ ਤੇਰੇ ਹੀ ਨੇ ਕੀਤੇ ਹੋਏ। ਕਿਉਂ ਕਰਦੀਆਂ ਤਾਂ ਤੈਨੂੰ ਪਤਾ ਕਿਉਂ ਹੁੰਦਾ ਹੈ। ਕਈ ਚੀਜ਼ਾਂ ਅਸੀਂ ਫਸਲਾਂ ਪੱਕੀਆਂ ਵੱਢਦੇ ਹਾਂ, ਕਈ ਕੱਚੀਆਂ ਵੱਢਦੇ ਹਾਂ। ਹੁਣ ਕੱਚੀਆਂ ਜਿਹੜੇ ਵੱਢਦੇ ਨੇ ਉਹ ਤਾਂ ਹੁਣ ਨਾ ਤਾਂ ਪੱਠਿਆਂ ਨੂੰ ਪਤਾ ਸਾਨੂੰ ਕੱਚੇ ਕਿਉਂ ਵੱਢਦਾ, ਨਾ ਜਾਨਵਰਾਂ ਨੂੰ ਪਤਾ ਜਿਹੜੇ ਉੱਡਦੇ ਨੇ ਕਿਉਂ ਵੱਢਦਾ ਆਦਮੀ। ਪਰ ਆਦਮੀ ਨੂੰ ਤਾਂ ਪਤਾ ਨਾ, ਕੱਚੇ ਪੱਠੇ ਵੱਢ ਕੇ ਡੰਗਰਾਂ ਨੂੰ ਪਾਉਂਦਾ, ਕੱਚੀ ਚਰੀ ਵੱਢ ਲੈਂਦਾ, ਜਵਾਰ ਵੀ ਪੱਕ ਜਾਂਦੀ ਹੈ, ਕੱਚਾ ਬਾਜਰਾ ਵੀ ਅਸੀਂ ਵੱਢ ਲੈਂਦੇ ਹਾਂ, ਉਹਦੇ ਸਿੱਟੇ ਨਿਕਲ ਕੇ ਦਾਣੇ ਵੀ ਹੋ ਜਾਂਦੇ ਨੇ। ਇਹ ਕਿਉਂ ਕਰਦਾ ਹੈ? ਆਦਮੀ ਦੀ ਚੂੰਕਿ ਬੁੱਧੀ ਜ਼ਿਆਦਾ ਹੈ, ਆਦਮੀ ਜਾਣਦਾ ਇਹਨੂੰ। ਉਹ ਕਿਉਂ ਕਰਦਾ ਹੈ ਤਾਂ ਉਹਦੀ ਫਸਲ ਉਹ ਜਾਣਦਾ। ਹੋਰ ਦੂਜਿਆਂ ਨੂੰ ਕਰੂਰ ਕਰਮ ਲੱਗਦਾ ਹੋਊਗਾ। ਉਹ ਬਰਸੀਨ ਅਸੀਂ ਕੱਚਾ ਵੱਢਦੇ ਹਾਂ, ਪਰ ਦਾਣੇ ਵੀ ਉਹ 'ਚ ਪੈਂਦੇ ਨੇ। ਸਰੋਂ ਦਾ ਸਾਗ ਖਾਂਦੇ ਹਾਂ, ਫਲੀਆਂ ਵੀ ਲੱਗਦੀਆਂ ਨੇ, ਤੇਲ ਵੀ ਬਣਦਾ। ਅਸੀਂ ਵੀ ਉਹ ਕੰਮ ਕਰੂਰ ਕਰਦੇ ਹਾਂ ਜਿਹੜੇ ਦੂਜੇ ਜਾਨਵਰਾਂ ਨੂੰ ਕਰੂਰ ਲੱਗ ਸਕਦੇ ਹੋਣਗੇ, ਲੱਗਦੇ ਹੋਣਗੇ। ਐਵੇਂ ਅਸੀਂ ਵੀ ਐਸੇ ਹੀ ਜਾਨਵਰਾਂ ਥੋੜੀ ਬੁੱਧੀ ਵਾਲੇ, ਸਾਨੂੰ ਕਰੂਰ ਕਰਮ ਲੱਗਦੇ ਨੇ। ਉਹ ਕਰੂਰ ਕਰਮ ਹੈ ਨਹੀਂ। ਬਸ ਇਹਦਾ ਜਵਾਬ ਇਹੀ ਹੈ, ਹੋਰ ਇਹਦਾ ਜਵਾਬ ਕੋਈ ਨਹੀਂ। ਆਦਮੀ ਦੇ ਕੀਤੇ ਹੋਏ ਬਹੁਤ ਸਾਰੇ ਜਾਨਵਰਾਂ ਨੂੰ ਕਰੂਰ ਕਰਮ ਲੱਗਦੇ ਹੋਣਗੇ। ਇੱਕ ਆ ਕੇ ਦਰਖਤ ਆਦਮੀ ਵੱਢ ਦਿੰਦਾ, ਜਾਨਵਰਾਂ ਨੂੰ ਕਰੂਰ ਕਰਮ ਲੱਗਦੇ ਹੋਣਗੇ। ਉਹਦੇ ਆਲੇ ਦੁਆਲੇ ਕੀੜੇ ਹੋਰ।